ਮੈਂ ਏਅਰਪੋਰਟ ਤੇ ਸੀ, ਮੇਰਾ ਇੱਕ ਸੁਭਾਅ ਆ, ਜੇ ਡੋਮੈਸਟਿਕ ਸਫ਼ਰ ਕਰਨਾ ਤੇ ਸ੍ਰੀ ਸਾਹਿਬ ਯਕੀਨੀ ਉੱਪਰ ਦੀ ਪਾਉਣੀ ਹੈ, ਜ਼ਰੂਰੀ ਹੈ, ਕਿਉਂਕਿ ਅਸੀਂ ਫਖਰ ਨਾਲ ਦੱਸੀਏ ਵੀ ਅਸੀਂ ਰਾਈਟ ਕਿੱਦਾਂ ਲਏ ਨੇ। ਕਈ ਵਾਰੀ ਕਈ ਪੁੱਛਦੇ ਆ ਤੇ ਖਾਸ ਕਰਕੇ ਬੱਚੇ ਆਪਣੇ ਪੇਰੈਂਟਸ ਨੂੰ ਪੁੱਛਦੇ ਆ ਵੀ ਇਹ ਅੰਕਲ ਨੇ ਕਿਉਂ ਪਾਇਆ ਹੋਇਆ। ਉਹ ਹੈਰਾਨ ਹੁੰਦੇ ਨੇ ਨਾ ਜੀ, ਬੜੀ ਅਜੀਬ ਗੱਲ। ਮੈਂ ਬਾਬਾ ਫਤਿਹ ਸਿੰਘ ਜੀ ਦਾ ਨਾਂ ਲੈ ਕੇ ਸਿਰ ਝੁਕਾਇਆ, ਉਹਨਾਂ ਨੇ ਦਿੱਤਾ ਕੀ ਹੈ ਸਾਨੂੰ ਜੀ? ਤੇ ਉਹਦੇ ਪੇਰੈਂਟਸ ਸਮਝਾਉਣ ਲੱਗੇ, ਕਹਿਣ ਲੱਗੇ ਜੀ ਇਹਨਾਂ ਨੂੰ ਸੰਵਿਧਾਨ ਕਰਕੇ ਅਲਾਓ ਹੈ। ਮੈਂ ਸੁਣ ਰਿਹਾ ਸੀ ਕੰਨ ਲਾ ਕੇ, ਕਿਉਂਕਿ ਮੇਰਾ ਮਕਸਦ ਸੀ ਇਹੀ ਕਿ ਲੋਕ ਪੁੱਛਣ ਵੀ ਇਹਨਾਂ ਨੇ ਕਿਉਂ ਉੱਪਰ ਦੀ ਸ੍ਰੀ ਸਾਹਿਬ ਪਾਈ ਹੈ। ਬੱਚੇ ਪੁੱਛ ਰਹੇ ਆ ਤੇ ਪੇਰੈਂਟਸ ਸਮਝਾ ਰਹੇ ਆ, ਕਹਿੰਦੇ ਸੰਵਿਧਾਨ ਕਰਕੇ ਪਾਈ ਹੈ। ਤੇ ਮੈਂ ਕੋਲ ਚਲਿਆ ਗਿਆ, ਮੈਂ ਕਿਹਾ ਨਹੀਂ ਪੁੱਤਰ, ਸ੍ਰੀ ਸਾਹਿਬ ਸੰਵਿਧਾਨ ਕਰਕੇ ਨਹੀਂ, ਸੰਵਿਧਾਨ ਸ੍ਰੀ ਸਾਹਿਬ ਕਰਕੇ ਆ। ਜੇ ਸ੍ਰੀ ਸਾਹਿਬ ਨਾ ਹੁੰਦੀ ਤੇ ਸੰਵਿਧਾਨ ਨਾ ਹੁੰਦਾ। ਇਸ ਸੰਵਿਧਾਨ ਦੀ ਹੋਂਦ ਸ੍ਰੀ ਸਾਹਿਬ ਕਰਕੇ ਆ, ਨਹੀਂ ਤੇ ਗੁਲਾਮੀ ਦੇ ਜੂਲੇ ਕਦੀ ਨਹੀਂ ਸੀ ਉਤਰਨੇ। ਉਹ ਨੌਂ ਤੇ ਸੱਤ ਸਾਲ ਦੇ ਬਾਬਿਆਂ ਦੀ ਕਰਨੀ ਹੈ ਜਿਨ੍ਹਾਂ ਨੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਇਸ ਧਰਤੀ ਤੇ ਖਾਲਸੇ ਪਰਚਮ ਝੁਲਾ ਦਿੱਤੇ।